ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, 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 ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਨਾ ਝਾਕ ਕਰੋ, ਆਪਣੀ ਕਰੋ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਪੰਜਾਬ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਨੀਤੀ ਲਾਗੂ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਲੋਕ ਏਕਤਾ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕ ਜਿਨ੍ਹਾਂ ਦੇ ਆਪਣੇ, ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਦੀਆਂ ਹੱਕੀ ਮੰਗਾਂ ਨਾ ਮੰਨਣ ਵਾਲੀ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲੋਕ ਏਕਤਾ। ਨਿੱਜੀਕਰਨ ਦੀਆਂ ਨੀਤੀਆਂ ਰੱਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ।
ਉਹ ਤਰਾਨਵੇਂ ਐਮਐਲਏ ਬਣੇ ਹਨ, ਉਹਨਾਂ ਦੇ ਸਾਰਿਆਂ ਦੇ ਘਰਾਂ ਅੱਗੇ ਤੇ ਦਫ਼ਤਰਾਂ ਅੱਗੇ ਅੱਜ ਅਸੀਂ ਰੋਸ ਮੁਜ਼ਾਹਰੇ ਕਰਨ ਜਾ ਰਹੇ ਹਾਂ ਤੇ ਕਰ ਰਹੇ ਹਾਂ। ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਤਿੰਨ ਤਰੀਕ ਨੂੰ ਜਿਹੜੀ ਚੀਫ ਮਿਨਿਸਟਰ ਨਾਲ ਕਿਸਾਨ ਯੋਧਿਆਂ ਦੀ, ਬੱਤੀ ਕਿਸਾਨ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੋਈ ਸੀ, ਉਹਦੇ ਚੋਂ ਭਗਵੰਤ ਮਾਨ ਜੀ ਖਿੱਝ ਗਏ ਤੇ ਉੱਠ ਕੇ ਚਲੇ ਗਏ।
ਇਹ ਜਿਹੜੀਆਂ ਸਰਕਾਰਾਂ ਧੱਕਾ ਕਰਨ ਡਈਆਂ ਨਾ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਮੁਲਾਜ਼ਮ ਸਾਰਿਆਂ ਨਾਲ ਹੀ ਧੱਕਾ ਆ।
ਪਾਣੀ ਆਪਣੇ ਕੋਲ ਹੈਗਾ, ਪ੍ਰਬੰਧ ਕੀਤਾ ਹੋਇਆ ਆਪਣਾ।
ਵੇਖੋ, ਅੱਗੇ ਤੇ ਸੈਂਟਰ ਦੀ ਸਰਕਾਰ ਕਰਦੀ ਸੀ ਤੇ ਹੁਣ ਪੰਜਾਬ ਦੀ ਸਰਕਾਰ ਹੀ ਆ ਜਿਹੜੀ, ਉਹ ਹੀ ਸਾਨੂੰ ਮਾਰਨ ਤੇ ਤੁਲ ਗਈ ਆ।
ਚਾਹ ਵੀ ਦਾ ਚਾਹ ਦਾ ਪ੍ਰਬੰਧ ਕੀਤਾ ਹੋਇਆ, ਪਾਣੀ ਦਾ ਵੀ ਕੀਤਾ ਹੋਇਆ। ਸੋ ਭਰਾਵੋ।
ਉਹਨਾਂ ਸਾਨੂੰ ਚੰਡੀਗੜ੍ਹ ਨਹੀਂ ਐਂਟਰ ਹੋਣ ਦਿੱਤਾ। ਇਹ ਕੋਈ ਚੰਗੀ ਗੱਲ ਨਹੀਂ। ਇਹ ਲੋਕਾਂ ਦੇ ਬਣਾਏ ਨੁਮਾਇੰਦੇ ਆ ਤੇ ਇਹ ਕਿੰਨਾ ਚਿਰ ਆ ਚਲੇ ਜਾਣਗੇ, ਕਿਉਂਕਿ ਕਿਸਾਨੀ ਜਿਹੜੀਆਂ ਮੰਗਾਂ ਨੇ ਜਾਇਜ਼ ਮੰਗਾਂ ਨੇ, ਇਹਦੇ ਚ ਕੋਈ ਵਾਧੂ ਕੁਛ ਨਹੀਂ। ਕੋਈ ਅਸੀਂ ਭੀਖ ਨਹੀਂ ਇਹਨਾਂ ਕੋਲ ਮੰਗਣ ਡਏ, ਆਪਣੇ ਹੱਕ ਮੰਗਣ ਡਏ ਆ। ਹੱਕ ਆ ਜਿਹੜੇ ਉਹ ਤੇ ਫਿਰ ਲੈਣੇ ਹੀ ਆ, ਜਿਸ ਤਰ੍ਹਾਂ ਵੀ ਇਹ ਦੇਣਗੇ। ਉਹ ਕਹੇ ਭਾਵੇਂ ਸਾਨੂੰ ਗ੍ਰਿਫਤਾਰੀਆਂ ਦੇਣੀਆਂ ਪੈਣ, ਭਾਵੇਂ ਸਾਨੂੰ ਸ਼ਹੀਦੀਆਂ ਦੇਣੀਆਂ ਪੈਣ, ਜੋ ਵੀ ਕਰਨਾ ਪਿਆ ਉਹ ਕਰਕੇ ਤੇ ਅਸੀਂ ਆਪਣੇ ਜਿਹੜੇ ਹੱਕ ਆ ਉਹ ਲੈਣੇ ਆ। ਇਹ ਭਗਵੰਤ ਮਾਨ ਇਹ ਨਾ ਸਮਝੇ ਵੀ ਮੈਂ ਆ ਗਿਆ ਤਾਂ ਘਰੇ ਮੈਂ ਪੱਕਾ ਹੀ ਕੁਰਸੀ ਤੇ ਬਹਿ ਗਿਆ।
ਇਹ ਕੁਛ ਨਹੀਂ, ਇਹ ਤੇ ਅੱਜ ਕੁਰਸੀ ਆ, ਕੱਲ ਹੋਰ ਕਿਸੇ ਦੇ ਥੱਲੇ ਹੋ ਜਾਣੀ ਆ, ਤੇ ਪਰ ਇਹਨੂੰ ਥੋੜਾ ਜਿਹਾ ਸੋਚਣਾ ਚਾਹੀਦਾ। ਇਹ ਬਦਲਾਅ ਲੈ ਕੇ ਆਇਆ ਸੀ।
ਦੇਖੋ, ਉਹਨਾਂ ਦਾ ਇੱਕ ਜਮਹੂਰੀਅਤ ਹੱਕ ਵਾ ਧਰਨਾ ਦੇਣਾ। ਜਦੋਂ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਹੀ ਕੀਤਾ ਕਿ ਸਾਰੇ ਵਿਧਾਇਕਾਂ ਦੇ, ਮੰਤਰੀਆਂ ਦੇ ਕੋਠੀਆਂ ਦੇ ਦਫ਼ਤਰਾਂ ਦੇ ਬਾਹਰ ਧਰਨਾ ਦਿੱਤਾ, ਤਾਂ ਮੇਰੇ ਦਫ਼ਤਰ ਦੇ ਬਾਹਰ ਵੀ ਕਿਸਾਨਾਂ ਨੇ ਧਰਨਾ ਦਿੱਤਾ। ਕਿਸਾਨ ਸਾਡੇ ਆਪਣੇ ਨੇ, ਕੋਈ ਬੇਗਾਨੇ ਨਹੀਂ। ਮੈਂ ਵੀ ਇੱਕ ਕਿਸਾਨ ਦਾ ਪੁੱਤ ਵਾਂ, ਤਾਂ ਮੈਂ ਉਹਨਾਂ ਦਾ welcome ਕੀਤਾ। ਕੋਈ ਗੱਲ ਨਹੀਂ, ਮੈਂ ਉਹਨਾਂ ਦਾ ਜਿੰਨੇ ਮੈਂ ਜੋਗਾ ਹਾਂ ਉਹਨਾਂ ਨੂੰ ਪਾਣੀ ਧਾਣੀ ਜਿਹੜਾ ਵਾ ਮੈਂ ਪਿਆਇਆ ਵਾ, ਤਾਂ ਉਹ ਆਪਣਾ ਜਿਹੜਾ ਪ੍ਰੋਟੈਸਟ ਜਿਹੜਾ ਉਹ ਕਰ ਰਹੇ ਨੇ।
ਜਿਹੜੀ ਸਰ ਉੱਧਰ ਸੀਐਮ ਵੱਲੋਂ ਉਹਨਾਂ ਨਾਲ ਮੀਟਿੰਗ ਕੀਤੀ ਜਾ ਰਹੀ, ਉਹਨੂੰ ਲੈ ਕੇ ਕਾਫੀ ਕਿਸਾਨ ਜਿਹੜੇ ਖਫਾ ਜਿਹੜੇ ਨਜ਼ਰ ਆ ਰਹੇ ਨੇ।
ਦੇਖੋ, ਕਿਸਾਨਾਂ ਨੂੰ ਉਹਦੇ 'ਚ ਖਫਾ ਨਹੀਂ ਹੋਣਾ ਚਾਹੀਦਾ। ਸੀਐਮ ਸਾਹਿਬ ਆਪ ਇੱਕ ਕਿਸਾਨ ਨੇ, ਕਿਸਾਨ ਦੇ ਪੁੱਤ ਨੇ। ਉਹਨਾਂ ਬੜਾ ਸਾਫ਼ ਲਹਿਜੇ 'ਚ ਕਹਿ ਲਿਆ ਕਿ ਮੈਂ ਕਿਸਾਨਾਂ ਦਾ ਮਿੱਤਰ ਕੀੜਾ ਵਾਂ। ਤਾਂ ਜਿੰਨੀ ਵਧੀਆ ਤਰੀਕੇ ਨਾਲ, ਜਿੰਨੇ ਵਧੀਆ ਮੀਟਿੰਗਾਂ ਸੀਐਮ ਸਾਹਿਬ ਨੇ ਕਿਸਾਨਾਂ ਨੂੰ ਦਿੱਤੀਆਂ ਨੇ, ਉਹਨਾਂ ਨੇ ਆਪਣੇ ਘਰ ਦਾ ਦਰਵਾਜ਼ਾ ਕਿਸਾਨਾਂ ਲਈ ਹਮੇਸ਼ਾ ਖੋਲ੍ਹ ਕੇ ਰੱਖਿਆ। ਪਰ ਕਿਤੇ ਨਾ ਕਿਤੇ ਸੀਐਮ ਦੀ ਵੀ ਐਡੀ ਵੱਡੀ ਪੋਸਟ ਵਾ ਕਿ ਸੀਐਮ ਸਾਹਿਬ ਦਾ ਵੀ ਕੋਈ ਆਪਣਾ ਲੈਵਲ ਹੈ, ਉਹਨਾਂ ਦੀਆਂ ਵੀ ਕੁਝ ਜ਼ਿੰਮੇਵਾਰੀਆਂ ਬਣਦੀਆਂ ਸਟੇਟ ਨੂੰ ਲੈ ਕੇ, ਤਾਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਕਿਸਾਨਾਂ ਨੂੰ ਸਮਝਣਾ ਚਾਹੀਦਾ। ਦੇਖੋ, ਕੋਈ ਡਰ ਨਹੀਂ ਗਾ ਐਸਾ, ਡਰ ਵਾਲੀ ਇਹਦੇ 'ਚ ਕਿਹੜੀ ਗੱਲ ਹੈ? ਜਾਂ ਧਰਨਾ ਲੱਗਣਾ, ਡਰ ਵਾਲੀ ਤਾਂ ਕੋਈ ਗੱਲ ਨਹੀਂ। ਜੇ ਧਰਨਿਆਂ 'ਚ ਪਾਰਟੀ ਨਿਕਲੀ ਹੈ, ਅਸੀਂ ਧਰਨਿਆਂ ਦੇ ਵਿੱਚ ਨਿਕਲਿਆ ਤਾਂ ਸਾਨੂੰ ਧਰਨਿਆਂ ਦਾ ਕੋਈ ਡਰ ਨਹੀਂ। ਇਹ ਜਿਹੜੀਆਂ ਮਹਿਲਾਂ 'ਚੋਂ ਪਾਰਟੀਆਂ ਨਿਕਲਦੀਆਂ ਉਹਨਾਂ ਨੂੰ ਡਰ ਹੁੰਦਾ, ਧਰਨੇ 'ਚੋਂ ਨਿਕਲੀ ਪਾਰਟੀ ਨੂੰ ਧਰਨੇ ਦਾ ਕੋਈ ਡਰ ਨਹੀਂ। ਨਹੀਂ, ਮੈਨੂੰ ਅਜੇ ਤੱਕ ਉਹਨਾਂ ਕੋਈ ਮੰਗ ਪੱਤਰ ਨਹੀਂ ਗਾ ਦਿੱਤਾ। ਠੀਕ ਹੈ ਜੀ, ਤਾਂ ਜਦੋਂ ਦੇਣਗੇ ਆਪਾਂ ਉਹਨਾਂ ਦਾ ਮੰਗ ਪੱਤਰ ਲੈ ਲਾਂਗੇ।